ਓਏ ਦਲਜੀਤਿਆ, ਓਏ ਬਾਲੀਵੁੱਡ ਵਾਲਿਆ ਓਏ, ਓਏ ਤੂੰ ਅੰਬਾਨੀਆਂ ਦੀਆਂ ਚਾਹਾਂ ਰਸਗੁੱਲਿਆਂ ਤੇ ਡੁੱਲ ਗਿਆ ਓਏ। ਓ ਬੇਗੈਰਤਾ, ਓ ਤੇਰਾ ਖੂਨ ਇੰਨਾ ਚਿੱਟਾ ਹੋ ਗਿਆ, ਓਏ ਤੂੰ ਅੰਬਾਨੀਆਂ ਅਡਾਨੀਆਂ ਦੇ ਕਰੋੜਾਂ ਤੇ ਡੁੱਲ ਗਿਆ ਓਏ। ਓਏ ਮਨਕੀਰਤ ਔਲਖਾ, ਓ ਬੜੇ ਕਿਸਾਨ ਐਂਥਮ ਗਾਉਂਦਾ ਸੀ ਓਏ। ਓਏ ਹੁਣ ਤੂੰ ਸੌਂ ਗਿਆ 2024 ਦੇ ਅੰਦੋਲਨ ਵਾਰੀ। ਓਏ ਕਿੱਥੇ ਆ ਤੇਰਾ ਗੈਂਗਲੈਂਡ ਓਏ? ਮੈਂ ਕਹਿੰਦਾ ਕੌਰ ਵੀ ਨਹੀਂ, ਤੂੰ ਤਾਂ ਹੋ ਗਈ ਬੜੀ ਲੇਟ ਆ। ਨਹੀਂ ਆ ਬਾਰਡਰ ਤੇ ਆ BSF ਵਾਲੇ ਵੰਡਦੇ ਨੇ ਦਰੀਆਂ ਤੇ ਖੇਸ ਆ। ਓ ਸੁਨੰਦਾ ਸ਼ਰਮਾ, ਨਹੀਂ ਕਿੱਥੇ ਆ ਤੇਰਾ ਬੁਲਟ, ਨਹੀਂ ਕਿੱਥੇ ਨੇ ਤੇਰੇ ਪਟਾਕੇ, ਨਹੀਂ ਸਾਨੂੰ ਨਜ਼ਰ ਨਹੀਂ ਆਉਂਦੇ, ਨਹੀਂ ਲੱਗਦਾ ਹੋਮਲੈਂਡ ਚ ਚਾਹਾਂ ਪੀ ਕੇ ਉਹ ਸੌਂ ਗਏ ਤੇਰੇ ਕਾਕੇ। ਇੱਕ ਕਹਿੰਦਾ ਪਰਾਂ ਹੋ ਜਾ ਜੱਟ ਆਉਂਦੇ ਆ। ਉਹ ਗੋਨੇ ਵਾਲਾ ਮਾਨ ਜੀ, ਜਿਹਦਾ ਪਿਓ SC certificate ਤੇ 20-25 ਸਾਲ ਨੌਕਰੀ ਕਰ ਗਿਆ, ਗਰੀਬਾਂ ਦਾ ਹੱਕ ਖਾ ਗਿਆ। ਭਾਲਦੀ ਆਂ ਫੇਮ ਤੇਰੀ ਮੂਵੀ ਵੀ ਨਾ ਚੱਲਦੀ, ਚਵਲ ਜਨਾਨੀ ਭੌਂਕੇ ਨੈੱਟ ਉੱਤੇ ਕੱਲ੍ਹ ਦੀ, ਫੜ ਫੜ ਲੀਡਰਾਂ ਦੇ ਹੱਥ ਫਿਰੇ ਚੱਲਦੀ, ਤੂੰ ਫੇਰ ਵੀ ਨਾ ਚੱਲਦੀ, ਨਹੀਂ ਫੇਰ ਵੀ ਨਾ ਚੱਲਦੀ। ਮੈਂ ਕਹਿੰਦਾ ਇਹਨਾਂ ਤੋਂ ਕੰਗਣਾ 100 ਗੁਣੇ ਚੰਗੀ ਆ ਬਾਈ। ਕੰਗਣਾ ਦਾ ਇੱਕ ਸਟੈਂਡ ਹੈ, ਕੰਗਣਾ ਦੋਗਲੀ ਨਹੀਂ ਹੈਗੀ।
ਦੋਸਤੋ, ਸ਼ੰਭੂ ਬਾਰਡਰ ਦੇ ਉੱਪਰ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਕਾਫੀ ਦਿਨਾਂ ਤੋਂ ਤੇ ਕਿਸਾਨ ਜਿਹੜੇ ਡਟੇ ਹੋਏ ਨੇ ਤੇ ਬਹੁਤ ਸਾਰੇ ਜਿਹੜੇ ਲੋਕ ਇਸ ਅੰਦੋਲਨ ਦੇ ਵਿੱਚ ਜਿਹੜਾ ਉਹ ਸ਼ਮੂਲੀਅਤ ਵੀ ਕਰ ਰਹੇ ਨੇ। ਤੇ ਆਪਾਂ ਸਾਡੇ ਨਾਲ ਇੱਥੇ ਬਾਈ ਨੌਜਵਾਨ ਆ ਤੇ ਆਪਾਂ ਉਹਨਾਂ ਨਾਲ ਜਿਹੜੀ ਗੱਲਬਾਤ ਕਰਦੇ ਆ ਤੇ ਉਹਨਾਂ ਨੂੰ ਕਿੰਨੇ ਕੁ ਦਿਨ ਹੋ ਗਏ ਇਸ ਅੰਦੋਲਨ ਦੇ ਵਿੱਚ ਤੇ ਕਿਹੋ ਜਿਹਾ ਲੱਗਦਾ ਤੇ ਉਹ ਕੁਝ ਗੱਲਾਂ ਬਾਤਾਂ ਨੇ ਆਪਾਂ ਉਹਨਾਂ ਨਾਲ ਕਰਦੇ ਆ। ਬਾਈ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ ਵੀਰ ਜੀ। ਸਤਿ ਸ੍ਰੀ ਅਕਾਲ ਵੀਰ ਜੀ ਤੁਹਾਡਾ ਚੈਨਲ ਵਾਲਿਆਂ ਦਾ।
ਠੀਕ ਹੈ ਜੀ।
ਜਿਹੜੇ ਸਾਡੇ ਨਾਲ ਵੀਰੇ, ਮੈਂ ਡਟਿਆ ਹੋਇਆ ਇੱਥੇ 12 ਫਰਵਰੀ ਤੋਂ।
ਕਿੰਨੇ ਕੁ ਦਿਨਾਂ ਤੋਂ ਡਟੇ ਹੋਏ ਆ? ਠੀਕ ਹੈ ਜੀ।
12 ਫਰਵਰੀ ਨੂੰ ਵੀਰੇ ਅਸੀਂ ਪਿੰਡੋਂ ਚੱਲ ਕੇ ਮਹਿਮਦਪੁਰ ਮੰਡੀ ਆ ਗਏ ਸੀ।
ਹਾਂਜੀ।
ਉੱਥੋਂ ਅਸੀਂ ਕਾਫਲਾ ਬਣਾ ਕੇ 13 ਤਰੀਕ ਨੂੰ ਇੱਥੇ ਆ ਗਏ ਸੀ ਸ਼ੰਭੂ ਬਾਰਡਰ ਤੇ।
ਹਾਂਜੀ।
ਸੋ ਇੱਥੇ ਵੀਰੇ ਅੱਥਰੂ ਗੈਸ ਦੇ ਗੋਲੇ, 315 ਦੇ ਫਾਇਰ, SLR ਦੇ ਫਾਇਰ, ਬਹੁਤ ਕੁਝ ਹੋਇਆ ਵੀਰ ਜੀ।
ਹਾਂਜੀ।
ਇੱਕ ਤਰ੍ਹਾਂ ਦਾ ਜਲਿਆਂਵਾਲਾ ਬਾਗ ਬਣ ਗਿਆ ਸੀ ਇਹ।
ਠੀਕ ਹੈ।
ਸੋ ਉਸ ਮਤਲਬ ਸਾਰੇ ਸਿਸਟਮ ਨੂੰ ਦੇਖਦੇ ਹੋਏ ਕੁਝ ਮੇਰਾ ਗਿਲਾ ਹੈ ਕਲਾਕਾਰਾਂ ਦੇ ਨਾਲ ਵੀਰੇ, ਉਹਨਾਂ ਲਈ ਮੈਂ ਕੁਝ ਮਤਲਬ ਸ਼ਬਦ ਲਿਖੇ ਆ। ਜਿਵੇਂ ਕਹਿੰਦਾ, ਤੇਰੇ ਚੰਡੀਗੜ੍ਹ ਤੇ ਅੱਜ ਕੱਲ੍ਹ ਨਜ਼ਰ ਹੈ ਮੋਦੀ ਕੇ ਲਾਣੇ ਦੀ। ਓਏ ਯੂਪੀ ਬਿਹਾਰ ਕੋਲੇ ਗਹਿਣੇ ਪਈ ਐ ਧਰਤੀ ਪੰਜਾਬ ਹਰਿਆਣੇ ਦੀ। ਤੇਰਾ ਮਰੀ ਦਾ ਰਿਹਾਨਾ ਅੰਗੂਠਾ ਲਾ ਗਏ ਕੁਝ ਵਿਹਲੜ ਜੇ ਕਲਾਕਾਰ। ਉਹ ਨੱਚਿਆ ਅੰਬਾਨੀਆਂ ਦੇ ਵਿਆਹ ਤੇ ਮੁੰਡਿਓ ਦਲਜੀਤ ਦੁਸਾਂਝ, ਉਹ ਨੱਚਿਆ ਬਣਨ ਨਚਾਰ। ਜਿਵੇਂ ਹੁਣ ਇੱਕ ਕਹਿੰਦਾ, ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਜੱਟ ਚੱਕ ਲੋ ਰਿਵਾਲਵਰ ਕਬਜ਼ੇ ਰਾਫਲਾਂ ਕਬਜ਼ਾ ਲੈਣਾ ਏ। ਉਹ ਮੈਂ ਕਹਿਣਾ ਬੱਬੂ ਮਾਨਾ, ਓਏ ਕਿੱਥੇ ਨੇ ਤੇਰੇ ਫੈਨ ਤੇ ਕਿੱਥੇ ਨੇ ਤੇਰੇ ਸੈਨ ਓਏ? ਓਏ ਕਦੋਂ ਤੂੰ ਸ਼ੰਭੂ ਬਾਰਡਰ ਤੇ ਆਵੇਂਗਾ? ਓਏ ਆਪਦੀਆਂ ਜ਼ੁਲਫਾਂ ਦਾ ਜਾਲ ਵਿਛਾਵੇਂਗਾ ਤੇ ਸਾਨੂੰ ਸ਼ੰਭੂ ਦਾ ਬੈਰੀਗੇਟ ਪਾਰ ਕਰਾਵੇਂਗਾ। ਇੱਕ ਕਹਿੰਦੀ ਆਪਣਾ, ਸਹੇਲੀਆਂ ਤਾਂ ਰਹਿੰਦੀਆਂ ਨੇ ਡਰ ਡਰ ਕੇ, ਜੱਟੀ ਬੈਲੀ ਨਾਲ ਮੰਗੀ ਹੋਈ ਐ। ਮੈਂ ਕਹਿਣਾ ਕੌਰ ਵੀ ਨਹੀਂ, ਤੂੰ ਤਾਂ ਹੋ ਗਈ ਬੜੀ ਲੇਟ ਆ। ਨਹੀਂ ਆ ਬਾਰਡਰ ਤੇ ਆ BSF ਵਾਲੇ ਵੰਡਦੇ ਨੇ ਦਰੀਆਂ ਤੇ ਖੇਸ ਆ। ਲਿਆ ਤੇਰੇ ਗੱਜਣ ਬੈਲੀ ਨੂੰ, ਲਿਆ ਤੇਰੇ ਜਰਨੈਲ ਜੈਲੀ ਨੂੰ, ਨਹੀਂ ਤੂੰ ਵੀ ਇੱਥੇ ਸ਼ੰਭੂ ਬਾਰਡਰ ਤੇ ਖਾੜਾ ਲਾ, ਉਹ ਸਾਨੂੰ ਇੱਕ ਵਾਰੀ ਪਾਰ ਤਾਂ ਕਰਾ। ਇੱਕ ਕਹਿੰਦੀ, ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਆ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਓ ਸੁਨੰਦਾ ਸ਼ਰਮਾ, ਨੀ ਕਿੱਥੇ ਆ ਤੇਰਾ ਬੁਲਟ, ਨੀ ਕਿੱਥੇ ਨੇ ਤੇਰੇ ਪਟਾਕੇ, ਨੀ ਸਾਨੂੰ ਨਜ਼ਰ ਨਹੀਂ ਆਉਂਦੇ, ਨੀ ਲੱਗਦਾ ਹੋਮਲੈਂਡ 'ਚ ਚਾਹਾਂ ਪੀ ਕੇ ਉਹ ਸੌਂ ਗਏ ਤੇਰੇ ਕਾਕੇ। ਇੱਕ ਕਹਿੰਦਾ ਪਰਾਂ ਹੋ ਜਾ ਜੱਟ ਆਉਂਦੇ ਆ। ਉਹ ਗੋਨੇ ਵਾਲਾ ਮਾਨ ਜੀ, ਜਿਹਦਾ ਪਿਓ ਐਸਸੀ ਸਰਟੀਫਿਕੇਟ ਤੇ 20-25 ਸਾਲ ਨੌਕਰੀ ਕਰ ਗਿਆ, ਗਰੀਬਾਂ ਦਾ ਹੱਕ ਖਾ ਗਿਆ। ਕਹਿੰਦਾ ਪਰਾਂ ਹੋ ਜਾ ਜੱਟ ਆਉਂਦੇ ਆ। ਉਹ ਮੈਂ ਕਹਿੰਦਾ ਗੋਨੇ ਵਾਲਾ ਮਾਨਾ, ਓਏ ਕਿੱਥੇ ਨੇ ਤੇਰੇ ਜੱਟ ਤੇ ਕਿੱਥੇ ਨੇ ਤੇਰੇ ਫੱਟੇ ਚੱਕ? ਓਏ ਇੱਥੇ ਤਾਂ ਅਸਲੀ ਜੱਟ ਤੇ ਕਿਸਾਨ ਤੇ ਮਜ਼ਦੂਰ ਖੜੇ ਨੇ ਓਏ। ਉਹ ਸਾਡੇ ਬਾਈਆਂ ਦਾ ਧੰਨਵਾਦ ਆ, ਉਹ ਜਿਹੜੇ ਸਾਡੇ ਕੱਪੜੇ ਧੋ ਕੇ ਸਵਾਉਂਦੇ ਨੇ, ਪਵਾਉਂਦੇ ਨੇ। ਓਏ ਗੋਨੇ ਵਾਲਾ ਮਾਨਾ, ਓਏ ਤੂੰ ਵੀ ਸੌਂ ਗਿਆ ਓਏ ਲੱਸੀ ਪੀ ਕੇ, ਤੂੰ ਵੀ ਸਾਨੂੰ ਨਹੀਂ ਨਜ਼ਰ ਆਉਂਦਾ। ਸਾਨੂੰ ਲੱਗਦਾ ਤੂੰ ਸਾਨੂੰ ਇਹ ਸ਼ੰਭੂ ਦਾ ਬੈਰੀਗੇਟ ਨਹੀਂ ਪਾਰ ਕਰਾਉਂਦਾ। ਇੱਕ ਕਹਿੰਦਾ ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ ਨੀ, ਓਨੇ ਵਿੱਚ ਮਿੱਤਰਾਂ ਦੇ ਬੂਟ ਆਉਂਦੇ ਐ। ਉਹ ਮੈਂ ਕਿਹਾ ਜੈਜੀ ਬੀਆ ਤੇਰੇ ਬੂਟ, ਉਹ ਤੈਨੂੰ ਲੈ ਕੇ ਦਿਆਂਗੇ ਨਵਾਂ ਪੈਂਟ ਸੂਟ, ਉਹ ਤੇਰੇ ਵਾਲਾਂ ਨੂੰ ਜੈਲ ਲਵਾਵਾਂਗੇ, ਉਹ ਤੂੰ ਆ ਤਾਂ ਸਹੀ ਮੱਖਣਾ, ਉਹ ਤੈਨੂੰ ਸ਼ੰਭੂ ਦਾ ਬੈਰੀਗੇਟ ਅਸੀਂ ਪਾਰ ਕਰਾਵਾਂਗੇ। ਇੱਕ ਕਹਿੰਦਾ ਪਿੰਡ ਫੇਰੇ ਸਾਰਾ ਗੈਂਗਲੈਂਡ ਬਣਿਆ, ਆਖਦੀ ਆਂ ਜੱਟਾ ਸ਼ਹਿਰ ਗੇੜਾ ਮਾਰ ਜਾ। ਓਏ ਮਨਕੀਰਤ ਔਲਖਾ, ਉਹ ਬੜੇ ਕਿਸਾਨ ਐਂਥਮ ਗਾਉਂਦਾ ਸੀ ਓਏ। ਓਏ ਹੁਣ ਤੂੰ ਸੌਂ ਗਿਆ 2024 ਦੇ ਅੰਦੋਲਨ ਵਾਰੀ। ਓਏ ਕਿੱਥੇ ਆ ਤੇਰਾ ਗੈਂਗਲੈਂਡ ਓਏ? ਓਏ ਇੱਥੇ ਕੋਈ ਨਹੀਂ ਆਉਂਦਾ। ਓਏ ਤੂੰ ਵੀ ਲੱਗਦਾ ਓਏ ਲੁੱਕ ਗਿਆ ਓਏ ਰਜਾਈ ਲੈ ਕੇ shambhu border ਤੇ, ਤੂੰ ਵੀ ਨਹੀਂ ਸਾਨੂੰ ਮਿੱਤਰਾ ਪਾਰ ਲਗਾਉਂਦਾ। ਇੱਕ ਹੈਗਾ ਰਾਜਪੁਰੇ ਵਾਲੀ ਮਿਸ ਪੂਜਾ, ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਵੇ ਤੈਨੂੰ ਕੀ ਮਿਲਦਾ? ਓ ਮੈਂ ਕਹਿੰਦਾ ਮਿਸ ਪੂਜਾ, ਓ ਰਾਜਪੁਰੇ ਵਾਲੀਏ, ਨੀ ਤੂੰ ਬਿਨਾਂ ਆਸ਼ਕੀ ਤੋਂ ਕੋਈ ਗੀਤ ਨਹੀਂ ਗਾਇਆ ਦੂਜਾ, ਨੀ ਸਾਨੂੰ ਤੂੰ ਵੀ ਆਉਂਦੀ ਨਜ਼ਰ ਨਹੀਂ ਆਉਂਦੀ। ਲੱਗਦਾ ਪੂਜਾ ਸਾਨੂੰ ਤੂੰ ਵੀ ਨਹੀਂ ਸ਼ੰਭੂ ਦਾ ਬਾਰਡਰ ਪਾਰ ਕਰਾਉਂਦੀ। ਸੋ ਇਹ ਗਿਲੇ ਨੇ ਵੀਰੇ ਕਲਾਕਾਰਾਂ ਦੇ ਨਾਲ। ਜਿਵੇਂ ਇੱਕ ਉਹ ਕਹਿੰਦਾ ਮੂਹਰੇ ਜੱਟ ਖਾੜਕੂ ਖੜਾ, ਓਏ ਦਲਜੀਤਿਆ, ਓਏ ਬਾਲੀਵੁੱਡ ਵਾਲਿਆ ਓਏ, ਓ ਤੂੰ ਅੰਬਾਨੀਆਂ ਦੀਆਂ ਚਾਹਾਂ ਰਸਗੁੱਲਿਆਂ ਤੇ ਡੁੱਲ ਗਿਆ ਓਏ, ਓ ਬੇਗੈਰਤਾ, ਓ ਤੇਰਾ ਖੂਨ ਇੰਨਾ ਚਿੱਟਾ ਹੋ ਗਿਆ, ਓਏ ਤੂੰ ਅੰਬਾਨੀਆਂ ਅਡਾਨੀਆਂ ਦੇ ਕਰੋੜਾਂ ਤੇ ਡੁੱਲ ਗਿਆ ਓਏ। ਸੋ ਦਲਜੀਤ ਦੁਸਾਂਝਾ, ਤੂੰ ਜਿਹੜੀ ਸਾਡੇ ਸਿਰ 'ਚ ਸਵਾਹ ਪਾਈ ਆ ਓਏ, ਤੂੰ ਅੰਬਾਨੀਆਂ ਅਡਾਨੀਆਂ ਦੀਆਂ ਸਟੇਜਾਂ ਤੇ ਛਾ ਸਕਦਾ ਹੈ, ਤੂੰ ਆ ਕਿਸਾਨਾਂ ਮਜ਼ਦੂਰਾਂ ਦੀਆਂ ਸਟੇਜਾਂ ਤੇ ਨਹੀਂ ਛਾ ਸਕਦਾ। ਤੂੰ ਕਲੰਕਿਤ ਹੋ ਗਿਆ ਦਲਜੀਤ ਦੁਸਾਂਝਾ ਓਏ। ਓਏ ਤੂੰ ਵੀ ਸਾਨੂੰ ਪਾਰ ਨਹੀਂ ਲਾਉਂਦਾ ਓਏ, ਸਾਨੂੰ ਤਾਂ ਪਾਰ ਆ ਕਿਸਾਨ ਤੇ ਮਜ਼ਦੂਰ ਲਾਉਣਗੇ। ਸੋ ਸਾਰੇ ਵੀਰ ਜੀ, ਜਿਵੇਂ ਕੰਗਣਾ, ਮੈਂ ਕਹਿੰਦਾ ਇਹਨਾਂ ਤੋਂ ਕੰਗਣਾ 100 ਗੁਣੇ ਚੰਗੀ ਆ ਬਾਈ। ਕੰਗਣਾ ਦਾ ਇੱਕ ਸਟੈਂਡ ਹੈ, ਕੰਗਣਾ ਦੋਗਲੀ ਨਹੀਂ ਹੈਗੀ। ਹਾਂਜੀ। ਕੰਗਣਾ ਨੇ ਸਾਡੀਆਂ ਭੈਣਾਂ ਮਾਵਾਂ ਨੂੰ ਕਿਹਾ ਤੀ 100-100 ਦੀ ਦਿਹਾੜੀ ਤੇ ਆਉਂਦੀਆਂ ਨੇ। ਕੰਗਣਾ ਖੜੀ ਹੈ ਆਪਦੇ ਸਟੈਂਡ ਤੇ, ਅਸੀਂ ਕੰਗਣਾ ਨੂੰ ਲਾਹਨਤਾਂ ਪਾਈਆਂ ਸੀ। ਕਹਿੰਦਾ ਭਾਲਦੀ ਆਂ ਫੇਮ, ਤੇਰੀ ਮੂਵੀ ਵੀ ਨਾ ਚੱਲਦੀ, ਚਵਲ ਜਨਾਨੀ ਭੌਂਕੇ ਨੈੱਟ ਉੱਤੇ ਕੱਲ੍ਹ ਦੀ, ਫੜ ਫੜ ਲੀਡਰਾਂ ਦੇ ਹੱਥ ਫਿਰੇ ਚੱਲਦੀ, ਤੂੰ ਫੇਰ ਵੀ ਨਾ ਚੱਲਦੀ ਨੀ, ਫੇਰ ਵੀ ਨਾ ਚੱਲਦੀ। ਸੋ ਕੰਗਣਾ ਤਾਂ ਵੀਰੇ ਸਾਡੇ ਲਈ ਮਤਲਬ ਇੱਕ ਲਾਹਨਤ ਹੈ, ਪਰ ਕੰਗਣਾ ਦਾ ਸਟੈਂਡ ਹੈ।
ਠੀਕ ਹੈ।
ਕੰਗਣਾ ਇੱਕ ਸਟੈਂਡ ਤੇ ਖੜੀ ਹੈ, ਪਰ ਆਹ ਦੋ ਦੋਗਲੇ ਚਿਹਰੇ ਦਲਜੀਤ ਵਰਗੇ, ਉਹ ਜ਼ਹਿਰੀਲੇ, ਉਹ ਖੜੱਪੇ ਸੱਪ ਨੇ। ਇਹਨਾਂ ਖੜੱਪੇ ਸੱਪਾਂ ਦੀਆਂ ਸਾਨੂੰ ਪੂੰਛਾਂ ਦੱਬਣ ਦੀ ਲੋੜ ਹੈ ਵੀਰ ਜੀ। ਸੋ ਮੈਂ ਕਹਿਣਾ ਵੀ ਕੰਗਣਾ ਆ ਰਿਹਾਨਾ ਨਾਲ ਤੇ ਦਲਜੀਤ ਨਾਲ 100 ਗੁਣਾ ਚੰਗੀ ਹੈ। ਦਲਜੀਤ ਬਾਈ ਜੇ ਇਹ ਸਾਬਤ ਕਰ ਦੇ ਮੈਂ ਕਰੋੜ ਰੁਪਇਆ ਦਿੱਤਾ, ਤਾਂ ਦਲਜੀਤ ਦਾ ਅਸੀਂ ਕਰੋੜ ਵੀ ਮੋੜਾਂਗੇ ਬਾਈ। ਆਹ ਬਾਪੂ ਸੁਣਦੇ ਨੇ।
ਠੀਕ ਹੈ।
ਕਿਸਾਨ ਮਜ਼ਦੂਰ, ਅਸੀਂ ਚਾਹੇ ਦਿਹਾੜੀਆਂ ਕਰਕੇ ਮੋੜੀਏ, ਚਾਹੇ ਅਸੀਂ ਭੀਖ ਮੰਗ ਕੇ ਮੋੜੀਏ, ਚਾਹੇ ਸਾਡੇ ਵਿਦੇਸ਼ਾਂ 'ਚ ਬੈਠੇ ਭੈਣ ਭਰਾਵਾਂ ਮੂਹਰੇ ਹੱਥ ਜੋੜ ਕੇ, ਦਲਜੀਤ ਦਾ ਅਸੀਂ ਕਰੋੜ ਮੋੜਾਂਗੇ ਜੇ ਸਾਨੂੰ ਪੰਜੀ ਦਿੱਤੀ ਹੋਊ।
ਹਾਂਜੀ।
ਸ਼ੁਕਰ ਵੀਰ ਜੀ, ਕਿਉਂਕਿ ਮੈਂ ਧੰਨਵਾਦ ਕਰਦਾ ਜਸਵਿੰਦਰ ਬਰਾੜ ਦਾ, ਬਲਕਾਰ ਅਣਖੀਲੇ ਦਾ, ਰੇਸ਼ਮ ਅਨਮੋਲ ਦਾ, ਬਿੱਟੂ ਖੰਨੇ ਵਾਲੇ ਦਾ, ਤੇ ਹੋਰ ਛੋਟੇ ਮੋਟੇ ਯੂਟਿਊਬਰ ਕਲਾਕਾਰ।
ਹਾਂਜੀ, ਹਾਂ। ਹਾਂਜੀ। ਹਾਂਜੀ।
ਉਹ ਤਾਂ ਆਏ ਨੇ ਵੀਰ ਜੀ। ਇਹ ਖੜੱਪੇ ਸੱਪ ਜਿਹੜੇ ਦੋਗਲੇ ਹੋਮਲੈਂਡ 'ਚ ਬੈਠੇ ਹੀ ਮੂਤੀ ਜਾਂਦੇ ਨੇ ਬਾਈ, ਉਹਨਾਂ ਨੂੰ ਕਹਿਣਾ ਵੀ ਆ ਜਾਓ, ਨਹੀਂ ਸੋਨੂੰ ਨਾ ਤੁਹਾਡਾ ਕੋਈ ਫਿਲਮ ਚੱਲੇ, ਨਾ ਕੋਈ ਗਾਣਾ ਚੱਲੇ, ਅਸੀਂ ਬਾਈਕਾਟ ਕਰਾਂਗੇ ਬਾਈ।
ਹਾਂਜੀ, ਹਾਂ। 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 ਠੀਕ।
ਤੇ ਇੱਕ ਛੋਟਾ ਜਿਹਾ ਜਾਂਦੇ ਜਾਂਦੇ ਮੈਸੇਜ ਇਹ ਲਾਉਣਾ ਵੀ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਬੰਦੀ ਸਿੰਘ ਛੇਤੀ ਘਰਾਂ ਨੂੰ ਆਉਣ।
ਠੀਕ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜਾ ਸਾਡਾ ਵੀਰ ਅੱਜ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਹੈ, ਉਹ ਵੀ ਘਰੇ ਆਵੇ। ਮੇਰੀਆਂ ਦੁਆਵਾਂ ਨੇ। ਮੈਂ ਕਹਿੰਦਾ ਪੰਜਾਬੀਓ ਜਿੱਥੇ ਕਹੋਗੇ ਯਾਰ ਉੱਥੇ ਆ ਜਾਵਾਂਗੇ ਬਾਈ। ਆਪਾਂ ਯਾਰ ਪੰਜਾਬ ਦੀ ਧਰਤੀ ਲਈ ਬਾਈ ਖੂਨ ਡੋਲਣ ਨੂੰ ਤਿਆਰ ਆ। ਸੋ ਕੇਸਰੀ ਨਿਸ਼ਾਨ ਜਿੰਦਾਬਾਦ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਸੋ ਖਾਲਸਾ ਰਾਜ, ਖਾਲਸਾ ਮਤਲਬ ਫੌਜ ਜਿੰਦਾਬਾਦ।